ਗੁਰੂ ਕੀ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਦਾਸ ਦੇ ਮਨ ਵਿੱਚ ਨਾ ਇੱਕ ਵਿਚਾਰ ਆਈ ਵੀ ਇੱਕ ਵਿਸ਼ੇਸ਼ ਗੱਲ ਤੁਹਾਨੂੰ ਦੱਸਣ ਲੱਗੇ ਆ, ਨਾਮ ਸਿਮਰਨ ਦੀ, ਸ਼ਬਦ ਆਰਾਧਨਾ ਦੀ, ਜਿਹੜਾ ਥੋੜਾ ਕਰਨ ਦੇ ਨਾਲ ਸਾਨੂੰ ਬਹੁਤਾ ਫਲ ਮਿਲੇ। ਜਿਵੇਂ ਨਾ ਵੇਦਾਂ ਸ਼ਾਸਤਰਾਂ ਮੁਤਾਬਕ ਕਈ ਇਸ ਤਰ੍ਹਾਂ ਦੇ ਮੰਤਰ ਨੇ, ਇਸ ਤਰ੍ਹਾਂ ਦੇ ਜਪ ਨੇ ਕਿ ਉਹਨੂੰ ਇੱਕ ਵਾਰੀ ਕਰਨ ਦੇ ਨਾਲ ਬਹੁਤ ਜ਼ਿਆਦਾ ਉਹਦਾ ਫਲ ਵੱਧਦਾ ਹੈ। ਸੋ ਉਹਨਾਂ ਦਾ ਫਲ ਕਿਵੇਂ ਜ਼ਿਆਦਾ ਵੱਧਦਾ ਹੈ? ਜਿਵੇਂ ਦੀਵਾਲੀ ਦੀ ਰਾਤ ਨੂੰ ਨਾ ਕੋਈ ਮੰਤਰ ਦੀ ਸਾਧਨਾ ਕਰਨੀ ਹੈ, ਕੋਈ ਰੋਗਾਂ ਦੇ ਮੁਤਾਬਕ ਕਰਦਾ ਮੰਤਰ ਸਾਧਨਾ, ਕੋਈ ਵਸੀਕਰਨ, ਕੋਈ ਕਿਸ ਤਰ੍ਹਾਂ ਦੀ ਵਿੱਦਿਆ ਵਾਸਤੇ, ਕੋਈ ਕਿਸ ਤਰ੍ਹਾਂ ਦੀ ਵਿੱਦਿਆ ਵਾਸਤੇ। ਸੋ ਕਿਸੇ ਖਾਸ ਦਿਨ ਨੂੰ ਲੈ ਕੇ, ਜਿਵੇਂ ਦੀਵਾਲੀ ਦੀ ਰਾਤ ਨੂੰ ਬਹੁਤ ਲੋਕ ਕੋਈ ਜਲ 'ਚ ਖੜ੍ਹ ਕੇ ਕਰਦੇ ਆ ਮੰਤਰ ਦੀ ਸਾਧਨਾ, ਕੋਈ ਘਰ ਵਿੱਚ ਕਰਦਾ, ਕੋਈ ਕਿਸੇ ਤਰ੍ਹਾਂ, ਕੋਈ ਪਿੱਪਲ ਹੇਠਾਂ ਬੈਠ ਕੇ, ਅਲੱਗ-ਅਲੱਗ ਮੰਤਰਾਂ ਦੇ ਅਲੱਗ-ਅਲੱਗ ਵਿਧੀਆਂ ਹੁੰਦੀਆਂ ਨੇ। ਸੋ ਗੁਰੂ ਘਰ ਦੇ ਵਿੱਚ ਵੀ ਸੰਗਤ ਜੀ ਇੱਕ ਖਾਸ ਗੱਲ ਹੈ, ਜੇ ਆਪਾਂ ਗੁਰਪੁਰਬ ਨੂੰ ਲੈ ਕੇ ਨਾ ਕੋਈ ਮੰਤਰ ਜਾਪ ਅੱਜ ਤੋਂ ਸ਼ੁਰੂ ਕਰ ਲਈਏ ਵੀ ਉਸ ਦਿਨ ਆਪਾਂ ਸਾਰੇ ਦਿਨ ਕਰੀਏ ਜਾਂ ਸਾਰੀ ਰਾਤ ਕਰੀਏ, ਉਹਦਾ ਫਲ ਜ਼ਿਆਦਾ ਵੱਧ ਜਾਂਦਾ ਹੈ। ਹੁਣ ਜਿਵੇਂ ਸ਼ਹੀਦੀ ਪੁਰਬ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਮਹਾਰਾਜ ਜੀ ਦਾ ਆ ਰਿਹਾ ਹੈ, ਤੁਸੀਂ ਹੁਣ ਤੋਂ ਮੂਲ ਮੰਤਰ ਦੀਆਂ ਮਾਲਾ ਜਾਂ ਕੋਈ ਸੁਖਮਨੀ ਸਾਹਿਬ ਦਾ ਪਾਠ ਜਾਂ ਕੋਈ ਜਪਜੀ ਸਾਹਿਬ ਦੇ ਪਾਠ ਜਾਂ ਭਜਨ ਤਾਂ ਭਜਨ ਹੀ ਹੈ, ਕੋਈ ਵੀ ਚੌਪਈ ਸਾਹਿਬ ਦਾ ਵੀ ਰੱਖ ਸਕਦੇ ਹੋ, ਕੁਝ ਵਿਸ਼ੇਸ਼ ਸ਼ਬਦ ਰੱਖ ਲਓ ਕੋਈ, ਤਾਂ ਅੱਜ ਤੋਂ ਕੱਲ੍ਹ ਤੋਂ ਸ਼ੁਰੂ ਕਰ ਲਓ ਜਾਂ ਕੱਲ੍ਹ ਤੋਂ ਵੀ ਸ਼ਹੀਦੀ ਦਿਵਸ ਨੂੰ ਮੁੱਖ ਰੱਖਦੇ ਹਾਂ। ਸ਼ਹੀਦੀ ਦਿਵਸ ਵਾਲੇ ਦਿਨ ਸਾਰਾ ਦਿਨ ਪੜ੍ਹਿਓ ਜਾਂ ਰੋਜ਼ ਨਾਲੋਂ ਜ਼ਿਆਦਾ ਸਮਾਂ ਲਾਇਓ, ਉਹਦਾ ਫਲ ਤੁਹਾਨੂੰ ਸ਼ਹੀਦੀ ਦਿਵਸ ਵਾਲੇ ਦਿਨ ਗੁਰੂ ਅਰਜਨ ਦੇਵ ਜੀ ਦੀ ਮਹਾਰਾਜ ਦੇ ਜ਼ਿਆਦਾ ਮਿਲੇਗਾ। ਜਿਵੇਂ ਗੁਰੂ ਨਾਨਕ ਪਾਤਸ਼ਾਹ ਦਾ ਗੁਰਪੁਰਬ ਹੁੰਦਾ ਹੈ, ਪੂਰਨਮਾਸੀ, ਕੱਤਕ ਦੀ ਪੂਰਨਮਾਸੀ ਨੂੰ, ਉਹਦੇ ਜ਼ਿਆਦੇ ਸਾਰੀ ਰਾਤ ਜਪਣ ਦਾ ਫਲ ਜ਼ਿਆਦਾ ਮਿਲਦਾ ਹੈ। ਇਹ ਵੀ ਸੰਗਤ ਜੀ ਹੁਣ ਜਿਵੇਂ ਸ਼ਹੀਦਾਂ ਦਾ ਦਿਨ ਨੇ ਜੂਨ 84 ਦੇ, ਇਹਨਾਂ ਦਿਨਾਂ ਵਿੱਚ ਜਾਪ ਕੀਤੇ ਜ਼ਿਆਦੇ ਫਲ ਮਿਲਦਾ ਹੈ। ਸੋ ਜਿਨ੍ਹਾਂ ਸੰਗਤਾਂ ਨੇ ਕਿਸੇ ਮੰਤਰ, ਕਿਸੇ ਸ਼ਬਦ ਦੀ ਆਰਾਧਨਾ ਕਰਨੀ ਹੈ ਸ਼ਬਦ ਸਿੱਧੀ ਵਾਸਤੇ, ਸ਼ਬਦ ਸਿੱਧੀ ਦਾ ਮਤਲਬ ਉਹ ਜ਼ਿਆਦੇ ਫਲਦਾਇਕ ਹੋ ਜਾਂਦਾ ਹੈ। ਤੇ ਤੁਸੀਂ ਸ਼ਹੀਦੀ ਦਿਵਸ ਨੂੰ ਮੁੱਖ ਰੱਖਦਿਆਂ ਜਾਪ ਸ਼ੁਰੂ ਕਰ ਦਿਓ। ਉਸ ਦਿਨ ਸ਼ਹੀਦੀ ਦਿਵਸ ਵਾਲੇ ਦਿਨ ਜ਼ਿਆਦਾ ਦਿਨ ਪੜ੍ਹਿਓ ਤੇ ਅਰਦਾਸਾਂ ਕਰਕੇ ਦੇਗ ਬਣਾ ਕੇ ਸ਼ੁਰੂ ਕਰ ਲਓ। ਤੇ ਬਾਕੀ ਸ਼ਹੀਦੀ ਦਿਵਸ ਵਾਲੇ ਦਿਨ ਵੀ ਦੇਗ ਸਜਾਉਣੀ ਹੈ ਤੇ ਜਾਂ ਗੁਰਸਿੱਖਾਂ ਨੂੰ ਪ੍ਰਸ਼ਾਦਾ ਵੀ ਛਕਾ ਸਕਦੇ ਹੋ ਉਸ ਦਿਨ ਆਪਦੇ ਭਾਵਨਾ ਮੁਤਾਬਕ ਸ਼ਹੀਦੀ ਦਿਵਸ ਵਾਲੇ।